ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਇਹ ਸਤਰਾਂ ਉਹਨਾਂ ਮਹਾਨ ਲੋਕਾਂ ਤੇ ਢੁੱਕਦੀਆਂ ਜਿਹੜੇ ਸਮਾਜ ਦੇ ਲਈ ਕੁਝ ਨਾ ਕੁਝ ਕਰਕੇ ਜਾਂਦੇ ਨੇ, ਜਿਸ ਸਮਾਜ ਦੇ ਲਈ, ਸਮਾਜ ਦੇ ਵਿੱਚ ਤਬਦੀਲੀ ਵਾਸਤੇ, ਪਰਿਵਰਤਨ ਵਾਸਤੇ, ਸਮਾਜ ਦੀ ਸੋਚ ਬਦਲਣ ਦੇ ਲਈ, ਸਮਾਜ ਨੂੰ ਅੰਧ ਵਿਸ਼ਵਾਸ ਚੋਂ ਕੱਢਣ ਲਈ, ਸਮਾਜ ਦੇ ਵਿੱਚ ਗੁਰੂ ਸਾਹਿਬਾਨ ਤੇ ਰਹਿਬਰ ਸਾਹਿਬਾਨਾਂ ਦੀ ਵਿਚਾਰਧਾਰਾ ਲੋਕਾਂ ਦੇ ਵਿੱਚ ਪ੍ਰਚਾਰ ਪ੍ਰਸਾਰ ਕਰਨ ਦੇ ਲਈ ਜਿਹੜੇ ਸਾਰੀ ਉਮਰ ਲਾ ਦਿੰਦੇ ਨੇ, ਯਤਨ ਕਰਦੇ ਨੇ, ਉਹਨਾਂ ਲੋਕਾਂ ਤੇ, ਉਹਨਾਂ ਮਹਾਨ ਲੋਕਾਂ ਤੇ ਢੁੱਕਦੀਆਂ ਨੇ। ਬਹੁਤ ਸਾਰੇ ਉਹ ਲੋਕ ਨੇ, ਉਹ ਚੰਗੇ ਲੋਕ ਹੁੰਦੇ ਨੇ ਜਿਹੜੇ ਆਪਣੇ ਆਪ ਨੂੰ ਕੁਰੀਤੀਆਂ ਤੋਂ, ਮਾੜੇ ਸਿਸਟਮ ਤੋਂ ਬਚਾ ਕੇ ਰੱਖਦੇ ਨੇ। ਉਹ ਲੋਕ ਹੋਰ ਵੀ ਚੰਗੇ ਹੁੰਦੇ ਨੇ ਜਿਹੜੇ ਲੋਕ ਆਪਣੇ ਪਰਿਵਾਰ ਨੂੰ ਵੀ ਬਚਾ ਕੇ ਰੱਖਦੇ ਨੇ। ਉਹ ਲੋਕ ਮਹਾਨ ਹੁੰਦੇ ਨੇ ਜਿਹੜੇ ਲੋਕ ਸਮਾਜ ਦੇ ਵਿੱਚ ਪਰਿਵਰਤਨ ਲੈ ਕੇ ਆਉਣ ਦੇ ਲਈ ਸਾਰੀ ਉਮਰ ਯਤਨ ਕਰਦੇ ਨੇ। ਸਾਡੇ ਲਈ ਮਹਾਨ ਲੋਕ ਸਨ ਨਿਰਮਲ ਭੱਟੀ ਜੀ, ਜਿਹੜੇ ਵਿਗਿਆਨਕ ਸੋਚ ਅਖਬਾਰ ਦੇ ਚੀਫ ਐਡੀਟਰ ਸਨ। ਲੰਬੇ ਸਮੇਂ ਤੋਂ ਉਹਨਾਂ ਨੇ ਸਮਾਜ ਦੇ ਵਿੱਚ ਅੰਧ ਵਿਸ਼ਵਾਸ ਨੂੰ ਪਰਾਂ ਸੁੱਟ ਕੇ ਵਿਗਿਆਨਕ ਸੋਚ ਦੇਣ ਦੇ ਲਈ ਯਤਨ ਕੀਤੇ ਔਰ ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਜਿਹੜੀ ਵਿਚਾਰਧਾਰਾ ਹੈ ਲੋਕਾਂ ਦੇ ਵਿੱਚ ਲੈ ਕੇ ਜਾਣ ਦੇ ਲਈ ਯਤਨ ਕੀਤੇ। ਸਮਾਜ ਦੇ ਲਈ ਹਸਮੁਖ, ਗਲੇ ਲਾਉਣ ਵਾਲੇ, ਪਿਆਰ ਕਰਨ ਵਾਲੇ ਉਹ ਮਹਾਨ ਸ਼ਖਸੀਅਤ ਅੱਜ ਸਾਡੇ ਵਿੱਚ ਸਰੀਰਕ ਤੌਰ ਤੇ ਨਹੀਂ ਹਨ। ਨਿਰਮਲ ਭੱਟੀ ਜੀ ਸਮਾਜ ਦੇ ਲਈ ਇੱਕ ਬਹੁਤ ਯਤਨਸ਼ੀਲ ਸ਼ਖਸੀਅਤ ਸਨ ਤੇ ਅੱਜ ਸਮਾਜ ਦੇ ਵਾਸਤੇ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਪਰਿਵਾਰ ਨੂੰ ਵਿਛੋੜਾ ਦਿੱਤਾ। ਅੱਜ ਸਮਾ ਸਾਡੇ ਵਿੱਚ ਨਿਰਮਲ ਭੱਟੀ ਜੀ ਨਹੀਂ ਰਹੇ। ਅੱਜ ਅਸੀਂ ਉਹਨਾਂ ਦੇ ਸੰਸਕਾਰ ਤੇ ਪਹੁੰਚੇ ਆ। ਅੱਜ ਸੰਸਕਾਰ ਦੇ ਉੱਤੇ ਧਾਰਮਿਕ ਸ਼ਖਸੀਅਤਾਂ, ਰਾਜਨੀਤਿਕ ਸ਼ਖਸੀਅਤਾਂ, ਸਮਾਜਿਕ ਸ਼ਖਸੀਅਤਾਂ, ਬੁੱਧੀਜੀਵੀ ਵਰਗ, ਅੱਜ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਹੜ੍ਹ ਆਇਆ। ਅੱਜ ਬਹੁਤ ਸਾਰੀਆਂ ਸਮਾਜਿਕ ਸ਼ਖਸੀਅਤਾਂ ਨੇ, ਇਲਾਕੇ ਦੇ ਲੋਕਾਂ ਨੇ, ਨਮ ਅੱਖਾਂ ਨੇ ਅੱਜ ਅੱਜ ਉਹਨਾਂ ਨੂੰ ਵਿਦਾਈ ਦਿੱਤੀ ਹੈ। ਤੇ
ਇੱਕ ਮਤ ਬਾਨੀ ਮਤ ਕੇ ਦਾਤੇ ਸਭ ਥਾਈ ਹੋਏ ਸਹਾਇ। ਬਾਣੀ ਕੀ ਬੋਹੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀਦਾਰ ਦਾ ਅੰਤਰ ਜਪੋ ਜੀ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਸਾਹਿਬ ਜੀ ਦੀ ਸਾਜੀ ਦੀ ਨਿਵਾਟੀ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਰਤੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਦੇਗ ਚਲਾਈ, ਦੇਖ ਕੇ ਅਣਡਿੱਠ ਕੀਤਾ, ਭਾਣੇ ਨੂੰ ਮਿੱਠਾ ਮਿੱਠਾ ਕਰਕੇ ਮੰਨਿਆ। ਸਭੋ ਸਿੰਘਾਂ, ਸ਼ਹੀਦਾਂ, ਸੰਤਾਂ, ਮਹਾਂਪੁਰਸ਼ਾਂ, ਸੋਢੀਆਂ ਪੰਜਾਂ ਤਖਤਾਂ, ਸ਼ੰਭੂ ਗੁਰਦੁਆਰਿਆਂ, ਗੁਰਧਾਮਾਂ ਦਾ ਤਿਹੰਤਰ ਜਪੋ ਜੀ। ਸਤਨਾਮ ਸ੍ਰੀ ਵਾਹਿਗੁਰੂ। ਸਾਹਿਬ ਜੀ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਕਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਰਹਿਤ ਦਾਨ, ਬਵੀਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ, ਸ੍ਰੀ ਗੋਵਰਧਨਪੁਰ, ਕਾਸ਼ੀ, ਵਾਰਾਣਸੀ, ਸਤਿਗੁਰ ਦਾ ਜਨਮ ਸਥਾਨ ਮਡੂਰ ਮਡੂਆਡੀ, ਸ੍ਰੀ ਗੁਰੂ ਰਵਿਦਾਸ ਇਤਿਹਾਸ ਸਥਾਨ, ਚਰਨ ਛੋਹ ਗੰਗਾ ਅੰਮ੍ਰਿਤਕੁੰਡ, ਸੱਚਖੰਡ, ਖੁਰਲਗੜ੍ਹ, ਬੇਗਮਪੁਰਾ, ਹਰਿਦੁਆਰ, ਸ੍ਰੀ ਬਾਠ ਸਾਹਿਬ, ਭਗਵਾਨ ਵਾਲਮੀਕ ਤੀਰਥ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਗੁਰੂ ਰਵਿਦਾਸ ਬੇਗਮਪੁਰਾ ਸਦਨ, ਖੁਰਲਗੜ੍ਹ ਸਾਹਿਬ, ਚੌਂਕੀਆਂ, ਝੰਡੀ ਬੁੰਗੀ, ਜੁਗੂ ਅਟਲ, ਧਰਮ ਕਾ ਜੈਕਾਰ ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਹੇ ਨਿਮਾਣਿਆਂ ਦੀ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ, ਨਿਥਾਵਿਆਂ ਦੀ ਥਾਂ ਸਾਹਿਬ ਸਤਿਗੁਰੂ ਦਾਸ ਮਹਾਰਾਜ ਜੀ, ਭਗਵਾਨ ਬਾਲਮੀਕ ਮਹਾਰਾਜ ਜੀ, ਬਾਬਾ ਸ੍ਰੀ ਚੰਦਰ ਭਗਵਾਨ, ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਸੱਚਖੰਡ ਵਾਸੀ ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ, ਸੰਤ ਬਾਬਾ ਨੰਦਾ ਰਾਮ ਭੰਡਾਰੀ ਜੀ ਮਹਾਰਾਜ, ਸੰਤ ਬਾਬਾ ਦਰਸ਼ਨ ਦਾਸ ਜੀ ਮਹਾਰਾਜ, ਸੰਤ ਬਾਬਾ ਭਗਵਾਨ ਦਾਸ ਜੀ ਮਹਾਰਾਜ, ਸ਼ਰਦਾ ਦੇਵੀ ਜੀ। ਨਿਮਾਣੇ ਦੇ ਮਾਣ ਸੱਚੇ ਪਾਤਸ਼ਾਹ ਪਾਵਨ ਚਰਨਾਂ ਵਿੱਚ ਬੇਨਤੀ ਅਰਦਾਸ ਦਾਤਾਰ ਪਾਤਸ਼ਾਹ ਜੂਦਰੀ ਹੈ ਅਰਦਾਸ ਕਰਦੇ ਸੇਵ ਪ੍ਰੀਤਵਾਨ ਸੇਵ ਗੁਰੂ ਪਾਤਸ਼ਾਹ ਜੀ ਨਿਰਮਲ ਭੱਟੀ ਜੀ ਪਾਤਸ਼ਾਹ ਆਪ ਜੀ ਦੀ ਸਵਾਸਾਂ ਰੂਪੀ ਪੂੰਜੀ ਮਨੁੱਖ ਜੂਨੀ ਲੈ ਕਰਕੇ ਸੰਸਾਰ ਦੀ ਯਾਤਰਾ ਕਰਨ ਆਏ ਸਨ ਪਾਤਸ਼ਾਹ ਜੀ। ਆਪ ਜੀ ਦੀ ਭਾਣੇ ਅੰਦਰ ਪਾਤਸ਼ਾਹ ਜੀ ਸਭਨਾ ਮਰਨਾ ਆਇਆ ਵਿਛੋੜਾ ਸਭਨਾ ਦੇ ਮਹਾਂਵਾਕਾਂ ਅਨੁਸਾਰ ਪਾਤਸ਼ਾਹ ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ ਘੱਲੇ ਆਵੈ ਨਾਨਕਾ ਸੱਦੈ ਹੁਕਮ ਦੇ ਮਹਾਂਵਾਕਾਂ ਅਨੁਸਾਰ ਪਾਤਸ਼ਾਹ ਜੀ। ਸੰਗਤਾਂ ਨੂੰ, ਪਰਿਵਾਰ ਨੂੰ, ਬੱਚਿਆਂ ਨੂੰ ਵਿਛੋੜਾ ਦੇ ਕਰਕੇ ਆਪ ਜੀ ਚਰਨਾਂ ਵਿੱਚ ਅਕਾਲ ਚਲਾਣਾ ਪਰਲੋਕ ਗਮਨ ਕਰ ਗਏ ਹਨ ਸਤਿਗੁਰੂ ਜੀ। ਪੰਜ ਭੂਤਕ ਸਰੀਰ ਗੁਰੂ ਪਾਤਸ਼ਾਹ ਦਾ ਸੰਸਕਾਰ ਵਾਸਤੇ ਚਿਖਾ ਚਿਣ ਕੇ ਦਾਤਾਰ ਪਾਤਸ਼ਾਹ ਜੀ ਤਿਆਰੀ ਕੀਤੀ ਹੈ, ਅਗਨ ਭੇਟਕਾਂ ਦੀ ਤਿਆਰੀ ਹੈ ਪਾਤਸ਼ਾਹ ਜੀ। ਸ਼ਹੀਦੀ ਪਹਿਰੇ ਬਖਸ਼ ਕਰਨਾ, ਵਿਛੀ ਆਤਮਾ ਨੂੰ ਚਰਨਾਂ ਵਿੱਚ ਵਾਸਾ ਕਰਨਾ, ਨਗਰ ਤੇ ਪਰਿਵਾਰ ਤੇ ਬੱਚਿਆਂ ਤੇ ਸੁਖ ਵਰਤਾਉਣੀ ਪਾਤਸ਼ਾਹ। ਜੈਸਾ ਬਾਲਕ ਭਾਈ ਸੁ ਭਾਈ ਲੱਖ ਅਪਰਾਧ ਕਮਾਵੈ, ਕਰਬ ਦੀ ਝਟਕਾ ਬਹੁ ਪੰਥੀ ਬਹੁੜ ਪਿਤਾ ਗਲ ਲਾਵੈ, ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੈ ਮਾਰਗ ਪਾਵੈ। ਸਤਿਗੁਰੂ ਜੀ ਕਹਿ ਰਵਿਦਾਸ ਸ਼ਰਨ ਪ੍ਰਭ ਤੇਰੀ, ਜਿਉ ਜਾਣੋ ਤਿਉ ਕਰ ਗਤ ਮੇਰੀ ਪਾਤਸ਼ਾਹ ਚਰਨਾਂ ਵਿੱਚ ਵਾਸਾ ਕਰਨਾ। ਆਉਣ ਵਾਲਾ ਸਮਾਂ ਸ਼ੋਨ ਗੁਰੂ ਪਾਤਸ਼ਾਹ ਅਸੀਂ ਅਲਪਗ ਜੀ ਖਿਨ ਖਿਨ ਭੁੱਲਣ ਹਾਰ ਹਾਂ ਆਪ ਸਰਬੱਤ ਸਤਿਗੁਰੂ ਜੀ। ਕਰੋ ਕਿਰਪਾ ਅਗਨ ਭੇਂਟ ਦੀ ਆਗਿਆ ਵਸ਼ ਕਰਨੋ ਕਰੋ ਬਖਸ਼ਾ ਜੀ, ਸ਼ਹੀਦੀ ਪਹਿਰੇ ਬਖਸ਼ ਕਰੋ। ਧੰਨ ਸਤਿਗੁਰੂ ਗੁਰੂ ਦਾਸ ਸੰਤ ਮੇਲਾ ਰਾਮ ਜੀ ਮਹਾਰਾਜ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਬੁਲਾਈ ਸੂ ਨਿਰਭੈ ਸਤਿਗੁਰੂ
ਦਾਸ ਮਹਾਰਾਜ ਕੀ ਜੈ।
ਮੇਲਾ ਰਾਮ ਮਹਾਰਾਜ ਕੀ ਜੈ। ਬਾਬਾ ਦਰਸ਼ਨ ਦਾਸ ਮਹਾਰਾਜ ਕੀ ਜੈ। ਰਾਮ ਭੰਡਾਰੀ ਮਹਾਰਾਜ ਕੀ ਜੈ। ਬਾਬਾ ਭਗਵਾਨ ਦਾਸ ਮਹਾਰਾਜ ਕੀ ਜੈ। ਦੇਵੀ ਸ਼ਰਦਾ ਦੇਵੀ ਮਹਾਰਾਜ ਕੀ ਜੈ। ਸਰਬ ਭੀਖ ਭਗਵਾਨ ਮਹਾਰਾਜ ਕੀ। ਬੁਲਾਈ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ, ਉਹ ਅੱਜ ਸਾਡੇ ਸਮਾਜ ਦੇ ਹੀਰੇ ਔਰ ਮਹਾਨ ਰਾਈਟਰ, ਵਿਗਿਆਨਕ ਸੋਚ ਦੇ ਮਾਲਕ ਔਰ ਗੁਰੂ ਸਾਹਿਬਾਨ ਰਹਿਬਰਾਂ ਦੀ ਸੋਚ ਨੂੰ ਨਾਲ ਲੈ ਕੇ ਚੱਲਣ ਵਾਲੇ ਅੱਜ ਸਾਡੇ ਕੋਲੋਂ ਸਰੀਰਕ ਤੌਰ ਤੇ ਸਦਾ ਵਾਸਤੇ ਗਏ ਨੇ, ਤੇ ਕੀ ਕਹਿਣਾ ਚਾਹੋਗੇ? ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਦਾਸ ਮਹਾਰਾਜ ਕੀ ਜੈ। ਗੁਰੂ ਪਿਆਰੇ, ਅੱਜ ਬਹੁਤ ਹੀ ਦੁਖਦਾਈ ਘਟਨਾ ਜੋ ਸਾਡੇ ਬਹੁਤ ਹੀ ਹਰਮਨ ਪਿਆਰੇ ਨਿਰਮਲ ਭੱਟੀ ਜੀ ਜੋ ਸਦਾ ਲਈ ਅਲਵਿਦਾ ਸਾਨੂੰ ਅਲਵਿਦਾ ਆਖ ਕੇ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ। ਉਹਨਾਂ ਦਾ ਸਾਡੇ ਨਾਲ ਬਹੁਤ ਹੀ ਗੂੜਾ ਗੂੜਾ ਪਿਆਰ ਰਿਹਾ। ਪਹਿਲਾਂ ਤੋਂ ਅਸੀਂ ਇੱਕ ਮੁਹੱਲੇ ਦੇ ਵਿੱਚ ਜਨਮੇ ਹਾਂ, ਇੱਕ ਮੁਹੱਲੇ 'ਚ ਅਸੀਂ ਖੇਡੇ ਹਾਂ, ਇੱਕ ਗੁਰੂ ਘਰ ਦੇ ਵਿੱਚ ਅਸੀਂ ਇਕੱਠੇ ਰਹੇ ਹਾਂ, ਪਾਠ ਕਰਦੇ ਰਹੇ ਹਾਂ। ਔਰ ਉਹਨਾਂ ਦਾ ਸਮਾਂ ਜਿੱਦਾਂ ਪਹਿਲਾਂ ਤੋਂ ਹੀ ਸਫ਼ਰ ਸਾਡੇ ਨਾਲ ਤੈਅ ਰਿਹਾ ਅਤੇ ਜਦੋਂ ਵੀ ਕੋਈ ਸਮਾਜ ਦੀ ਗੱਲਬਾਤ ਹੋਣੀ, ਉਹਨਾਂ ਨੇ ਮੇਰੇ ਨਾਲ ਗੱਲ ਕਰਨੀ, ਮੈਂ ਉਹਦੇ ਨਾਲ ਉਹਨਾਂ ਦੇ ਨਾਲ ਗੱਲ ਕਰਨੀ।
ਪਰ ਜਦੋਂ ਵੀ ਦੇਖਣਾ ਉਹ ਹੱਸ ਹਮੇਸ਼ਾ ਹੱਸਦੇ ਰਹਿਣਾ। ਡਾਕਟਰ ਬਾਬਾ ਸਾਹਿਬ ਦੀ, ਕਾਂਸ਼ੀ ਰਾਮ ਦੀ ਸੋਚ ਨੂੰ ਸਮਰਪਿਤ ਸੀਗੇ ਔਰ ਗੁਰੂ ਰਵਿਦਾਸ ਮਹਾਰਾਜ ਦੀ ਸੋਚ ਤੇ ਪਹਿਰਾ ਦੇਣ ਵਾਲੇ ਸਾਡੇ ਕੌਮ ਦਾ ਹੀਰਾ। ਘਰਾਂ ਦੇ ਹੀਰੇ ਤਾਂ ਸਾਰੇ ਹੀ ਆ, ਪਰ ਕੌਮ ਦਾ ਹੀਰਾ ਕੋਈ ਕੋਈ ਹੁੰਦਾ। ਬਹੁਤ ਹੀ ਦੁਖੀ ਹਿਰਦੇ ਨਾਲ ਕਹਿ ਗਿਆ ਕਿ ਇਹ ਸਮਾਜ ਨੂੰ ਨਾ ਘੱਟ ਨਾ ਘਾਟਾ ਹੋਣ ਵਾਲਾ ਇਹ ਘਾਟਾ ਪਿਆ ਆ, ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਜਿਹੜਾ ਕਿ ਕਦੇ ਵੀ ਉਹ ਪੂਰਾ ਨਹੀਂ ਹੋ ਸਕਦਾ। ਇਹੋ ਜਿਹਾ ਹੀਰਾ ਤਰਾਸ਼ਣਾ ਇੱਦਾਂ ਦਾ ਬਹੁਤ ਮੁਸ਼ਕਲ ਆ। ਔਰ ਉਹਨਾਂ ਨੇ ਜਦੋਂ ਵੀ ਕਦੇ ਉਹਨਾਂ ਦੇ ਦਫ਼ਤਰ ਜਾਣਾ, ਬੜਾ ਕੋਈ ਸੰਤ ਸਮਾਜ ਚੱਲ ਜਾਵੇ, ਕੋਈ ਸਮਾਜ ਦਾ ਚੱਲ ਜਾਂਦਾ ਗਾ, ਬੜਾ ਉਹਨੂੰ ਖੁਸ਼ੀ ਹੁੰਦੀ ਸੀ। ਉਹਨੇ ਹਮੇਸ਼ਾ ਸਮਾਜ ਦੀਆਂ ਗੱਲਾਂ ਕਰਦੇ ਕਰਦੇ ਰਹਿਣਾ। ਅਤੇ ਇੱਦਾਂ ਦਾ ਮਤਲਬ ਹੀਰਾ ਸਾਡੇ ਤੋਂ ਸਦਾ ਲਈ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਵਿਛੜ ਗਿਆ, ਵਿਛ ਜਾ ਵਿਛੜਿਆ ਔਰ ਸਮਾਜ ਨੂੰ ਬਹੁਤ ਹੀ ਉਹਨਾਂ ਦੇ ਜਾਣ ਦਾ ਘਾਟਾ ਪਿਆ, ਨਾ ਪੂਰਾ ਹੋਣ ਵਾਲਾ ਘਾਟਾ ਆ। ਅਤੇ ਮੈਂ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਕਿ ਮਹਾਰਾਜ ਕਿਰਪਾ ਕਰਨ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਕੋਈ ਸਾ ਨਿਵਾਸ ਤਾਂ ਸਾਰਿਆਂ ਨੂੰ ਪਰਮਾਤਮਾ ਦਿੰਦਾ ਹੀ ਆ। ਮੈਂ ਤਾਂ ਕਹਿੰਦਾ ਵੀ ਮਹਾਰਾਜ ਕਿਰਪਾ ਕਰੋ, ਇੱਦਾਂ ਦੇ ਜਿਹੜੇ ਸਮਾਜ ਦੇ ਹੀਰੇ ਆ ਇਹਨਾਂ ਨੂੰ ਫੇਰ ਦੁਬਾਰਾ ਸਮਾਜ ਦੇ ਉੱਤੇ ਭੇਜੋ ਤਾਂ ਜੋ ਸਮਾਜ ਦਾ ਕੋਈ ਭਲਾ ਹੋ ਸਕੇ। ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ ਔਰ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜ੍ਹੇ, ਅੱਗੇ ਵੀ ਖੜ੍ਹੇ ਆ, ਹਮੇਸ਼ਾ ਖੜ੍ਹੇ ਰਵਾਂਗੇ। ਅਤੇ ਮਹਾਰਾਜ ਨੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ, ਬੱਚਿਆਂ ਦੀਆਂ ਲੰਮੀਆਂ ਉਮਰਾਂ ਬਖਸ਼ੇ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੋ ਬੋਲੇ ਸੋ ਨਿਰਭੈ।
ਜੈ ਭਾਰਤ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਅੱਜ ਇਸ ਦੁੱਖ ਦੀ ਘੜੀ ਤੇ ਜਿੱਥੇ ਕਿ ਧਾਰਮਿਕ, ਸਮਾਜਿਕ, ਰਾਜਨੀਤਿਕ ਸਾਡੇ ਬੁੱਧੀਜੀਵੀ ਵਰਗ ਤੋਂ ਸ਼ਖਸੀਅਤਾਂ ਪਹੁੰਚੀਆਂ, ਉੱਥੇ ਐਡਵੋਕੇਟ ਸੰਜੀਵ ਭੌਰਾ ਜੀ। ਭੌਰਾ ਸਾਹਿਬ, ਅੱਜ ਸਾਡੇ ਵਿਗਿਆਨਕ ਸੋਚ ਦੇ ਮਾਲਕ, ਬੁੱਧੀਜੀਵੀ, ਮਹਾਨ ਰਾਈਟਰ, ਉਹ ਅੱਜ ਸਾਡੇ ਕੋਲੋਂ ਸਦਾ ਵਾਸਤੇ ਸਰੀਰਕ ਤੌਰ ਤੇ ਗਏ ਨੇ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਵੀ ਮੌਕੇ ਤੇ ਮੌਜੂਦ ਹੋ, ਕੀ ਉਹਨਾਂ ਦੇ ਨਿਮਿਤ ਸ਼ਬਦ ਬੋਲਣਾ ਚਾਹੋਗੇ?
ਸਮਾਜਿਕ ਪਰਿਵਰਤਨ ਤੇ ਆਰਥਿਕ ਮੁਕਤੀ ਦੇ ਅੰਦੋਲਨ ਦੇ ਵਿੱਚ ਇੱਕ ਅਹਿਮ ਰੋਲ ਅਦਾ ਕਰਨ ਵਾਲੇ ਸ਼ਖਸੀਅਤ ਸਨ ਮਾਣਯੋਗ ਨਿਰਮਲ ਭੱਟੀ ਜੀ। ਉਹਨਾਂ ਨੂੰ ਮੈਂ ਬਚਪਨ ਤੋਂ ਹੀ ਜਾਣਦਾ ਸੀ ਔਰ ਉਹਨਾਂ ਦੀ ਜਿਹੜੀ ਅਖਬਾਰ ਸੀ ਵਿਗਿਆਨਕ ਸੋਚ, ਔਰ ਉਸ ਅਖਬਾਰ ਦੇ ਨਾਮ ਤੋਂ ਹੀ ਪਤਾ ਲੱਗਦਾ ਸੀ ਕਿ ਉਹ ਕਿਸ ਸੋਚ ਦੇ ਧਾਰਨੀ ਹਨ ਔਰ ਸਮਾਜ ਦੀ ਬਣਤਰ ਨੂੰ ਕਿਸ ਤਰ੍ਹਾਂ ਦਾ ਬਣਾਉਣਾ ਚਾਹੁੰਦੇ ਹਨ। ਅਤੇ ਉਸ ਵਿਗਿਆਨਕ ਸੋਚ ਦੇ ਮਾਧਿਅਮ ਤੋਂ ਸਮੁੱਚੇ ਸੰਸਾਰ ਦੇ ਵਿੱਚ ਸਾਡੇ ਇਸ ਮਾਨਵਤਾਵਾਦੀ ਮਹਾਂਪੁਰਸ਼ਾਂ ਦੇ ਮਿਸ਼ਨ ਨੂੰ ਜਨ ਜਨ ਤੱਕ ਪਹੁੰਚਾਉਣ ਦਾ ਉਹਨਾਂ ਨੇ ਬਹੁਤ ਵੱਡਾ ਸਿਰ ਤੋੜ ਯਤਨ ਕਰਕੇ ਬਹੁਤ ਵੱਡਾ ਉਪਰਾਲਾ ਕੀਤਾ। ਕਿਉਂਕਿ ਜਿਹੜੀ ਅਖਬਾਰ ਚਲਾਉਣੀ ਹੁੰਦੀ ਆ, ਇਹ ਘਰ ਫੂਕ ਕੇ ਨਜ਼ਾਰਾ ਦੇਖਣ ਵਾਲਾ ਕੰਮ ਆ। ਕੋਈ ਸਾਲ ਦੋ ਸਾਲ ਵੀ ਮਸੀਂ ਜਿਹੜਾ ਅਖਬਾਰ ਚਲਾ ਪਾਉਂਦਾ ਆ ਜਿਹੜਾ, ਨਹੀਂ ਤਾਂ ਦੇਖੋ ਅਠਾਈ ਤੀਹ ਸਾਲ ਇੱਕ ਨਿਊਜ਼ਪੇਪਰ ਨੂੰ ਲਗਾਤਾਰ ਜਾਰੀ ਰੱਖਣਾ, ਉਹਨੂੰ ਕੱਢਣਾ ਔਰ ਉਹਦੇ ਨਾਲ ਲੋਕਾਂ ਨੂੰ ਜੋੜੀ ਰੱਖਣਾ, ਇਹ ਬਹੁਤ ਵੱਡੀ ਜਿਹੜੀ ਉਹਨਾਂ ਦੀ ਕੁਰਬਾਨੀ ਸੀ। ਔਰ ਉਹ ਇੱਕ ਨਿਰਵਿਵਾਦ ਸ਼ਖਸੀਅਤ ਸੀ ਔਰ ਸਮਾਜਿਕ ਗਤੀਵਿਧੀਆਂ 'ਚ, ਧਾਰਮਿਕ ਗਤੀਵਿਧੀਆਂ 'ਚ, ਰਾਜਨੀਤਿਕ ਗਤੀਵਿਧੀਆਂ 'ਚ ਹਮੇਸ਼ਾ ਮੋਹਰੀ ਕਤਾਰ ਦੇ ਵਿੱਚ ਉਹ ਰਹਿੰਦੇ ਸਨ ਔਰ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਨੇ ਮੋਟੀਵੇਟ ਕਰਕੇ ਇਸ ਮੂਵਮੈਂਟ ਦੇ ਵਿੱਚ ਆਪਣਾ ਯੋਗਦਾਨ ਪਾਉਣ ਦੇ ਲਈ ਵੀ ਤਿਆਰ ਕੀਤਾ। ਸੋ ਸ੍ਰਿਸ਼ਟੀ ਦਾ, ਸੰਸਾਰ ਦਾ ਨਿਯਮ ਹੈ ਕਿ ਜੋ ਇਨਸਾਨ ਇਸ ਦੇਸ਼ ਦੇ ਵਿੱਚ, ਇਸ ਧਰਤੀ ਤੇ ਦੁਨੀਆ ਤੇ ਆਉਂਦਾ ਹੈ, ਉਹਨੇ ਇੱਕ ਨਾ ਇੱਕ ਦਿਨ ਜ਼ਰੂਰ ਜਾਣਾ ਹੈ। ਜਿੰਨੇ ਸੰਤ ਮਹਾਂਪੁਰਸ਼ ਵੀ ਇਸ ਧਰਤੀ ਦੇ ਉੱਤੇ ਆਏ ਆ, ਉਹ ਇੱਕ ਦਿਨ ਆਪਣਾ ਜੀਵਨ ਜਿਹੜੀ ਯਾਤਰਾ ਨੂੰ ਪੂਰੀ ਕਰਕੇ ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਗਏ ਆ। ਪਰ ਜਿਹੜਾ ਮਰਨਾ ਆ ਉਹ ਮਹਾਨ ਹੋਣਾ ਚਾਹੀਦਾ ਆ। ਭੱਟੀ ਸਾਹਿਬ ਭਾਵੇਂ ਸਰੀਰਕ ਤੌਰ ਤੇ ਸਾਡੇ ਦਰਮਿਆਨ ਨਹੀਂ ਰਹੇ, ਪਰ ਉਹਨਾਂ ਦੀ ਵਿਗਿਆਨਕ ਸੋਚ ਜਿਹੜੀ ਆ ਉਹ ਸਮਾਜ ਦੇ ਵਿੱਚ ਜਿਹੜੀ ਆ ਉਹ ਪੀੜ੍ਹੀ ਦਰ ਪੀੜ੍ਹੀ ਜਿਹੜੀ ਆ ਜਾਰੀ ਰਹੂਗੀ ਔਰ ਉਹਨਾਂ ਦੇ ਜਿਹੜੇ ਫੋਲੋਅਰਸ ਵਾ ਉਹਨਾਂ ਦੀ ਇਸ ਸੋਚ ਨੂੰ ਜਨ ਜਨ ਤੱਕ ਪਹੁੰਚਾਉਣ ਦੇ ਲਈ ਉਪਰਾਲੇ ਵੀ ਕਰਦੇ ਰਹਿਣਗੇ, ਤਾਂ ਹੀ ਉਹਨਾਂ ਦੀ ਸੋਚ ਜਿੰਦਾ ਰਹੇਗੀ। ਸੋ ਉਹਨਾਂ ਦੇ ਅੱਜ ਅੰਤਿਮ ਸੰਸਕਾਰ ਦੇ ਉੱਤੇ ਮੈਂ ਇਹੀ ਸਮਾਜ ਨੂੰ ਵੀ ਬੇਨਤੀ ਔਰ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਜਿਹੜੇ ਉਹਨਾਂ ਨੇ ਜਿਹੜੇ ਕੰਮ ਉਲੀਕੇ ਸੀ, ਜਿਹੜੇ ਉਹਨਾਂ ਦੇ ਸੁਪਨੇ ਸੀਗੇ, ਉਹ ਜਦੋਂ ਤੱਕ ਸਾਕਾਰ ਨਹੀਂ ਹੁੰਦੇ ਆਪਾਂ ਨੂੰ ਉਹਦੇ ਲਈ ਸੰਘਰਸ਼ੀਲ ਰਹਿਣਾ ਚਾਹੀਦਾ ਹੈ। ਸੋ ਮੈਂ ਆਪਣੀ ਜਥੇਬੰਦੀ ਵੱਲੋਂ, ਸਮਾਜ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਨਮੋ ਬੁੱਧਾਏ, ਜੈ ਭੀਮ, ਜੈ ਪ੍ਰਬੁੱਧ ਭਾਰਤ।